ਉਸ ਪ੍ਰਭੂ ਪਰਮਾਤਮਾ ਨੇ ਸ੍ਰਿਸ਼ਟੀ ਨੂੰ ਸਾਜ ਕੇ ਤੇਰੀਆਂ ਲੋੜਾਂ ਸੀ ਜਿਹੜੀਆਂ, ਉਹ ਲੋੜਾਂ ਪੂਰੀਆਂ ਕਰਨ ਨੂੰ ਬਹੁਤ ਕੁਝ ਪਹਿਲਾਂ ਬਣਾ ਦਿੱਤਾ। ਤੈਨੂੰ ਪੈਦਾ ਕਰਨ ਤੋਂ ਪਹਿਲਾਂ ਤੇਰੀਆਂ ਲੋੜਾਂ ਨੂੰ ਪੂਰਾ ਕੀਤਾ ਕਿ ਤੈਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ। ਸਭ ਕੁਝ ਪੈਦਾ ਕਰਕੇ, ਸਭ ਕੁਝ ਬਣਾ ਕੇ ਫਿਰ ਸਾਨੂੰ ਪੈਦਾ ਕਰ ਦਿੱਤਾ ਪਰਮਾਤਮਾ। ਰਾਤਾਂ, ਰੁੱਖਾਂ, ਥਿੱਤਾਂ, ਬਾਰਾਂ ਆਦਿ ਉਹਨੇ ਬਣਾਈਆਂ। ਇਹ ਧਰਤੀ ਨੂੰ ਥਾਪ ਦਿੱਤਾ ਉਸ ਪ੍ਰਭੂ ਪਰਮਾਤਮਾ ਤੇ ਫਿਰ ਸਾਨੂੰ ਜੀਵਾਂ ਨੂੰ ਉਹਨੇ ਪੈਦਾ ਕਰ ਦਿੱਤਾ। ਰਾਤੀ ਰੁੱਤੀ ਥਿਤੀ ਬਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿਧ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਸਾਨੂੰ ਪੈਦਾ ਕਰ ਦਿੱਤਾ। ਅਨੇਕਾਂ ਸਾਡੇ ਜਿਹੜੇ ਨਾਮ ਰੰਗ ਰੱਖੇ, ਅਨੇਕਾਂ ਦੀ ਅਸੀਂ ਦੁਨੀਆ ਕੀ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਪਰ ਮਹਾਰਾਜ ਜੀ ਦੀ ਗੱਲ ਚੇਤੇ ਰੱਖੇ, ਕਰਮੀ ਕਰਮੀ ਹੋਏ ਵਿਚਾਰ, ਕਿ ਜਿਸ ਤਰ੍ਹਾਂ ਦਾ ਜੋ ਕਰਮ ਕਰਦਾ ਨਾ, ਉਹਦੇ ਕਰਮਾਂ ਦੀ ਵਿਚਾਰ ਹੋਏ। ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ, ਇਹ ਵਿਚਾਰ ਹੋਏਗੀ ਮਹਾਰਾਜ, ਇਹ ਚੇਤੇ ਰੱਖੇ। ਕਰਮੀ ਕਰਮੀ ਹੋਏ ਵਿਚਾਰ ਕਿਉਂ ਹੋਏਗੀ? ਸੱਚਾ ਆਪ, ਸੱਚਾ ਦਰਬਾਰ। ਉਹ ਸੱਚਾ ਹੈ, ਇਨਸਾਫ ਕਰਦਾ ਹੈ, ਬੇਇਨਸਾਫੀ ਨਹੀਂ ਕਰਦਾ। ਤੇ ਉਹਦਾ ਦਰਬਾਰ ਵੀ ਸੱਚਾ ਹੈ ਮਹਾਰਾਜ, ਉਹਦਾ ਦਰਬਾਰ ਵੀ ਸੱਚਾ ਹੈ, ਉੱਥੇ ਬੇਇਨਸਾਫੀ ਨਹੀਂ ਹੋਣੀ ਕਿ ਅਸੀਂ ਕਰਮ ਕੁਝ ਹੋਰ ਕੀਤੇ, ਫਲ ਕੁਝ ਹੋਰ ਮਿਲਿਆ। ਨਹੀਂ, ਜਿਸ ਤਰ੍ਹਾਂ ਦੇ ਕਰਮ ਕੀਤੇ ਉਸ ਤਰ੍ਹਾਂ ਦਾ ਫਲ ਮਿਲੇਗਾ। ਉਹਨੇ ਸਾਨੂੰ ਪੈਦਾ ਕਰਨ ਤੋਂ ਪਹਿਲਾਂ ਸਾਡਾ ਰਿਜ਼ਕ ਸੰਸਾਰ 'ਤੇ ਭੇਜਿਆ ਤੇ ਫਿਰ ਸਾਨੂੰ ਭੇਜਿਆ। ਹਰ ਇੱਕ ਜੀਵ ਨੂੰ ਇਸੇ ਤਰ੍ਹਾਂ ਕਰਦਾ ਹੈ। ਉਹ ਹਰ ਇੱਕ ਜੀਵ ਨੂੰ ਭੇਜਣ ਤੋਂ ਪਹਿਲਾਂ ਉਹਦਾ ਜੋ ਰਿਜ਼ਕ ਹੈ ਨਾ, ਜੋ ਉਹਦਾ ਭੁਗਤਣਾ ਪਾਪ, ਉਹ ਸੰਸਾਰ ਵਿੱਚ ਭੇਜ। ਪਹਿਲੋਂ ਦੇਤੈ ਰਿਜ਼ਕ ਸਬਾਹਾ, ਪਿੱਛੋਂ ਦੇਤੈ ਜੰਤ ਉਪਾਹ। ਕਿ ਪਹਿਲਾਂ ਉਹਨੇ ਰਿਜ਼ਕ ਭੇਜਿਆ ਭਾਈ। ਸਾਡੇ ਜਨਮ ਤੋਂ ਪਹਿਲਾਂ ਸਾਡਾ ਦੁੱਧ ਸੀ, ਮਾਂ ਦੀਆਂ ਛਾਤੀ 'ਚ ਆ ਗਿਆ ਤੁਸੀਂ, ਉਹ ਸਾਨੂੰ ਮਿਲਿਆ ਵੀ, ਜਨਮ ਲੈਂਦੀ ਸਾਰ ਮਿਲਿਆ। ਗੁਰੂ ਨਾਨਕ ਸਾਹਿਬ ਨੇ ਬਚਨ ਹੀ ਕੀਤਾ, ਕਹਿੰਦੇ ਪਹਿਲੇ ਪਿਆਰ ਲਗਾ ਥਣ ਦੁੱਧ, ਪਹਿਲਾਂ ਪਿਆਰ ਹੀ ਸਿਰਜਿਆ। ਉਹ ਸਾਡੀ ਲੋੜ ਸੀ ਮਹਾਰਾਜ। ਹਰ ਇੱਕ ਜੀਵ ਦੇ ਇਸੇ ਤਰ੍ਹਾਂ ਰਿਜ਼ਕ ਹੈ, ਉਹਨੂੰ ਪੈਦਾ ਕਰਨ ਤੋਂ ਪਹਿਲਾਂ ਰਿਜ਼ਕ ਭੇਜ ਦਿੱਤਾ, ਤਾਂ ਜੀਵ ਦਾ ਜਨਮ।